ਅੰਕਲ ਕਿਆ ਸਮਝ ਲੱਗਿਆ?
ਠੀਕ ਆ ਸਲਾਂਸਰ ਤਾਂ ਇਹ ਵੀ ਠੀਕ ਆ।
ਕਿਹੜਾ?
ਆ ਵੀ ਠੀਕ ਆ।
ਉਹ ਭਰਮਾ ਜ਼ਿਆਦਾ ਰੋਬ ਹੈ ਵੀ ਚੌੜਾ ਏ।
ਜਾਲੀ ਹੋਣੀ ਆ।
ਨਹੀਂ ਜਾਲੀ ਨਹੀਂ, ਪਰ ਜਾਲੀ ਉੱਪਰ ਲੱਗੀ ਵੀ ਆ। ਆ ਦੇਖੋ,
ਜਿਹੜਾ ਕੰਪਨੀ ਭੇਜਦੀ ਆ ਉਹ ਲਾ ਲਓ।
ਦੇਖੋ ਹੈ ਪੈਪ ਪਤਲੀ ਆ, ਉੱਪਰ ਜਾਲੀ ਲੱਗੀ। ਲਓ ਜੀ ਬਾਈ, ਮੋਟੇ ਟਾਇਰ ਵਿਕਾਊ ਆ, ਚਾਰ ਗੁੱਡੀ ਵਾਲੇ, 16L16 ਬਾਈ। ਰਿਮ ਜਿਹੜਾ ਪਿਆ ਪਿਆ ਹੈਵੀ ਆ ਤੇ ਥੋੜੇ ਹੀ ਪੁਰਾਣੇ ਟਾਇਰ ਆ ਬਾਈ, 5911 ਨੂੰ ਟਾਇਰ ਪਾਏ ਵੀ ਤੇ 6 ਗੁੱਲੀ ਵਾਲੇ ਟਾਇਰ ਆ। ਤੇ ਟਾਇਰਾਂ ਦੀ ਆਪਾਂ ਵਿੱਚ ਫੋਟੋਆਂ ਪਾਉਂਗੇ, ਚਾਰ ਫੋਟੋਆਂ ਏ। ਜੇ ਕਿਸੇ ਵੀਰ ਨੇ ਲੈਣੇ ਹੋਏ ਤਾਂ ਵਿੱਚ ਨੰਬਰ ਮੈਂਸ਼ਨ ਕਰੂੰਗੇ, ਵੀਰ ਨੂੰ ਫੋਨ ਕਰ ਸਕਦਾ ਏ। ਨਵੇਂ ਟਾਇਰ ਆ ਬਾਈ, ਚਾਰ ਗੁੱਡੀ ਵਾਲੇ, 16L16 number. ਲਓ ਜੀ ਬਾਈ, ਜੱਗੇ ਦੇ ਸ਼ੌਂਕ ਬਹੁਤ ਹੈ, ਇੱਕ ਸ਼ੌਂਕ ਪੂਰਾ ਹੋਣ ਲੱਗਿਆ ਅੱਜ।
ਜੱਗੇ ਨੂੰ ਪਤਾ ਹੋਊਗਾ। ਆਹ ਓਰੀਜਨਲ ਹੂੰ ਹਾਂ ਆਹੀ ਆਹੀ ਕੱਪੜੇ ਬਚਾ ਕੇ ਖੋਲ
ਇਹ ਕਲੰਪ ਸਿਸਟਮ ਇਹਨੂੰ। ਹਾਂ ਉਹ ਕਿਆ ਲਿਆ ਆ ਦਨਾਲੀ
ਦਨਾਲੀ
ਮੁੱਲ ਖਰੀਦੀ ਹੈ ਕ
550 ਬਚਾ ਕੇ।
ਖੁੱਲ ਗਿਆ।
ਹੂੰ
ਅੰਕਲ ਆ ਕੱਢੀ ਮਾੜਾ ਸਲਾਂਸਰ
ਤੂੰ ਬੱਲੇ ਆਈ
ਕੱਢ ਯਾਰ।
ਨਾ ਉਹਨੇ, ਚੱਲ ਕੱਢ ਦੂਗਾ ਸਲਾਂਸਰ,
ਇਹਨੂੰ ਫੜ
ਬਸ ਛੱਡ ਦੇ।
ਅਰੇ ਤਿੰਨ ਸਲਾਂਸਰ ਆਉਂਦੇ, ਇੱਕ ਨਾਲ ਹੋਰ ਆਇਆ ਉਹ।
ਅੰਕਲ ਉਹ ਗਿਫਟ ਹੈ।
ਨਹੀਂ, ਉਹ ਜਿਹੜਾ ਦੂਆ ਕੰਪਨੀ ਵਾਲਾ ਕਿਹੜਾ ਭੇਜੇ ਨਾਲ।
ਹਾਂ ਹਾਂ, ਉਹ ਓਰੀਜਨਲ ਹੈ, ਇਹ ਪੈਪ ਲਵਾਈ ਪਈ ਹੈ। ਲੈ ਉਹਨੇ ਦੇਤਾ, ਖਾਲੀ ਹੈ
ਇਹ ਤਾਂ ਖਾਲੀ, ਤਾਂ ਹਲਕਾ ਬਹੁਤ ਆ, ਉਹ ਭਾਰਾ ਇਸ ਸਲਾਂਸਰ।
ਨਾ, ਉਹ ਨਿੱਗਰ ਪੱਤੀ ਦਾ ਇਹ।
ਛੇਤੀ ਮਾਰਦੀ
ਖਾਲੀ ਕਰੀ ਸਟਾਰਟ ਜੱਗੇ।
ਇਹਦੇ ਖਾਲੀ ਪਿਆ ਹੀ ਤੇ
ਉਹਦਾ ਬਹੁਤ ਨਿੱਗਰ ਅੰਕਲ, ਪਰ ਹੈ ਪੈਪ ਵਧੀਆ, ਯਾਰ ਨਹੀਂ ਲੱਗੀ ਇਹਨੂੰ। ਇਹ ਜਗਾੜ ਬਣਾਇਆ ਪਿਆ ਨਾ ਹੇਠਾਂ ਤੇ। ਉਹ ਟਰਬੋ ਹੀ ਸੀਟੀ ਮਾਰਦੀ ਐ, ਟਰਬੋ ਸੀਟੀ ਕਿੰਨਾ ਮਾਰਦੀ ਓਏ? ਟਰਬੋ ਕਿੰਨੀ ਸੀਟੀ ਮਾਰਦੀ ਰੀਜਨਲ?
ਛੇਤੀ ਮਾਰਦਾ
ਅੱਜ ਚ ਗਿਆ ਏ ਸੱਪ ਚ ਜੇ ਕਿ ਇਹਨੂੰ ਵੀ ਕਲੰਪ ਲੱਗੂਗਾ ਹੈ
ਇੱਕ ਸੱਤ ਹੈ।
ਕਲੰਪ ਕਿਆ ਕਰਨਾ ਲੱਗਾ ਪਰ ਆਵਾਜ਼ ਦੇ।
ਨਾ ਨਾ, ਕਲੰਪ ਲਾ ਕੇ ਹੀ ਪਤਾ ਲੱਗੂਗਾ। ਇਹ CNH ਹੈ ਤਾਂ ਓਰੀਜਨਲ ਕਿੱਥੇ ਲਿਖਿਆ ਹੋਇਆ? ਇਹ ਉੱਪਰ ਲਿਖਿਆ ਹੋਣਾ CNH original ਹੈ ਬਾਈ। ਇਹ ਭੋਲ ਤੇ ਲਿਆਂਦਾ ਰਾਜੇ ਬਾਈ ਦੇ ਲਾ ਕੇ ਦੇਖਣ ਵਾਸਤੇ।
ਜਗ੍ਹਾ ਹੇਠਾਂ ਹਵਾ ਨਿਕਲਦੀ ਹੋਊਗੀ, ਨਿਕਲਦੀ ਹੈ।
ਠੀਕ ਠੀਕ ਆ।
ਹੈ ਲੀਕ ਹੈ ਨਾ, ਕਲੰਪ ਕੱਸ ਕੇ ਦੇਖ ਫੇਰ ਪ੍ਰੋਪਰ।
ਨਹੀਂ
ਹਾਂ, ਇਹੀ ਪਾਉਣਾ ਹੈ।
ਹਾਂ, ਇਹਦਾ ਫੜ ਗਈ ਹਵਾ।
ਇਹ ਠੀਕ ਆ ਆਪਣੇ।
ਇਹਦੇ ਨਾਲ ਦਾ ਲਿਆਉਣਾ
ਜੱਗੇ ਆ ਹੇਠਾਂ ਬੈੱਡ ਲੰਬੇ ਬੈਂਡ ਵਾਲਾ ਆਊਗਾ ਨਾ।
ਨਾ, ਸੇਮ ਆਹੀ ਕੁਛ ਹੋਣਾ।
ਹਾਂ।
ਰੀਜਨਲ ਮਿਲ ਜਾਣਾ ਇਹ ਸਰਹੰਦ ਦੇ CNH ਦਾ।
ਯਾਰ ਮੈਂ ਕਹਿੰਦਾ ਉਹ ਵੀ ਤਾਂ ਠੀਕ ਤਾਂ ਸਲਾਂਸਰ।
ਨਹੀਂ, ਉਹਦੀ ਵਰਕ ਘੱਟ ਹੈ। ਅੰਕਲ ਕਿਆ ਸਮਝ ਲੱਗਿਆ?
ਠੀਕ ਆ ਸਲਾਂਸਰ ਤਾਂ ਇਹ ਵੀ ਠੀਕ ਆ।
ਕਿਹੜਾ?
ਆ ਵੀ ਠੀਕ ਆ।
ਉਹ ਭਰਮਾ ਜ਼ਿਆਦਾ ਰੋਬ ਹੈ ਵੀ ਚੌੜਾ ਏ।
ਉਹਦੇ ਵਿੱਚ ਜਾਲੀ ਹੋਣੀ ਆ।
ਇੱਕ
ਨਹੀਂ, ਜਾਲੀ ਨਹੀਂ, ਪਰ ਜਾਲੀ ਉੱਪਰ ਲੱਗੀ ਵੀ ਆ। ਆ ਦੇਖੋ,
ਜਿਹੜਾ ਕੰਪਨੀ ਭੇਜਦੀ ਆ ਉਹ ਲਾ ਲਓ।
ਦੇਖੋ ਹੈ ਪੈਪ ਪਤਲੀ ਆ, ਉੱਪਰ ਜਾਲੀ ਲੱਗੀ ਹੁੰਦੀ ਇਹਦੇ ਮੋਟਾ ਦਿਖਾਉਣ ਵਾਸਤੇ।
ਉਹ ਇੱਕ ਜਗ੍ਹਾ ਉਹ ਕਰ ਦਿੰਦੇ ਵੀਡੀਓ ਸਾਫ ਹੁੰਦਾ ਉਹ ਕਿੱਕਣਾ ਹੁੰਦਾ
ਵਿੱਚ ਤਾਂ ਨਹੀਂ ਆਏਗੀ।
ਵਿੱਚ ਪਤਾ ਨਹੀਂ ਭਾਈ।
ਹੈ।
ਉਹ ਯਾਰ।
ਉਹ ਇੱਕ ਕਈ ਟਰੈਕਟਰਾਂ ਦੇ ਮੂਹਰੇ ਨਹੀਂ ਹੁੰਦਾ ਹੈਗਾ।
ਦੇਖ, ਨਹੀਂ ਖਾਲੀ ਅੰਕਲ, ਖਾਲੀ ਦੇ
ਕਿਆ
ਪੁੱਠਾ ਕਰ ਦੇਣਾ ਫਿਲਟਰ।
ਹਾਂ, ਕਰਦੀ
ਖਾਲੀ ਨਾ।
ਆ। ਦੇਖੋ, ਇਹ ਵੀ ਜਿੱਤਣਾ ਮੈਂ ਵੀਡੀਓ 'ਚ ਦੇਖਿਆ, ਪੁੱਠਾ ਫਿਲਟਰ ਕਰ ਦਿੰਦੇ ਆ ਐਨ ਸਾਫ।
ਆ ਜਾਲੀ ਆ ਬਸ ਉੱਪਰ। ਲੈ ਲਵੇੜ ਦੇ, ਉਹਦਾ ਬਗਾਨਾ ਚੀਜ਼ ਆ ਉੱਪਰ।
ਨਹੀਂ, ਭਾਰਾ ਕਿਹੜਾ ਜੀ?
ਲੈ ਲੈ ਅੰਕਲ, ਵੇਖਾਂ।
ਆਪਣੇ ਵਾਲਾ ਰੀਜਨਲ ਲਾਓ, ਜਿਹੜਾ ਰੀਜਨਲ ਕਾਇਲ ਦਾ ਕੰਪਨੀ ਦਾ।
ਉਹਦਾ ਗੁੰਮ ਆ ਜਮਾ ਹੀ ਫਿਰ।
ਨਾ ਨਾ, ਉਹ ਠੀਕ ਆ ਯਾਰ ਅਜੇ।
ਹਾਂ, ਉਹਦਾ ਪੂਰੀ ਕੋ ਪਿਆ ਨੇ ਅੰਕਲ।
ਉਹ ਲਾ ਦੋ।
ਤੇ ਆ ਵੀ ਦੇ
ਨਹੀਂ, ਉਰੇ ਲੈ।
ਹੈਂ, ਆਹ ਹੀ ਲਾ ਲੈਣੀ ਪੈਪ।
ਆਪਣੇ ਨਾਲ ਕਿੱਥੇ ਆ? ਹਾਂ,
ਅੱਛਾ,
ਉਹ ਯਾਰ ਉਰੇ ਹੈਗਾ, ਤੂੰ ਦੇ ਗਿਆ।
ਪੂਰੀ ਦੇ ਗਿਆ।
ਉਹ ਤੂੰ ਦੇ ਗਿਆ ਤਾਂ ਉਰੇ ਮੈਂ ਕਹਿੰਦਾ ਉਹ।
ਮੈਂ ਕਾਹਨੂੰ ਦੇ ਗਿਆ? ਆਹੀ ਲਾਉਣਾ।
ਆਹੀ ਲਾ ਦੇਣਾ ਹਲੇ, ਫਿਰ ਲੈ ਕੇ ਆਉਂਗੇ ਆਪਾਂ ਆਪਣਾ ਹੁਣ। ਇਹਦੇ ਵਿੱਚ ਸੀਟੀ ਲੱਗਣੀ ਯਾਰ, ਫੇਰ ਕੂਕ ਮਾਰਨੀ ਉਹਨੇ।
ਨਾ ਨਾ, ਕੂਕ ਮਾਰਦਾ ਹੀ ਆ ਹਲੇ।
ਨਹੀਂ ਨਹੀਂ, ਉਹ ਸੀਟੀ ਨਹੀਂ ਮਾਰਦਾ।
ਲੱਗਿਆ ਟਾਈਟ ਹੋਇਆ ਪਿਆ ਰਹੇ, ਕਿਵੇਂ ਪਾਉਂਗਾ?
ਓਰੀਜਨਲ ਆ ਟਰਬੋ। ਗੋਲ ਗੋਲ ਘੁਮਾ ਕੇ ਬੰਦ ਕਰ ਲਾ ਫੋਨ 2 ਮਿੰਟ।
ਬੰਦ ਕਿਆ ਕਰਨਾ, ਦੇਖਤਾ ਹੁਣ ਸਿੱਧਾ ਪਿਆ ਉੱਪਰ ਤੇ।
ਹਾਂ ਹਾਂ,
ਚੱਲ।
ਗੋਲ ਘੁਮਾ ਕੇ ਜਾਣਾ, ਹਲੇ ਨਹੀਂ ਕੀਆ।
ਹਾਂਜੀ ਬਾਈ, ਕਿਆ ਲਿਆਂਦਾ?
ਹਾਂ, ਇਹ ਆਹ ਲਾ ਥੋੜਾ ਸੀਟੀ ਵੀ ਮਾਰਦਾ ਹੈ।
ਅੰਕਲ, ਸ਼ੇਰ ਨਹੀਂ, ਸ਼ੇਰ ਨਹੀਂ, ਬੱਬਰ ਸ਼ੇਰ ਲਿਆ ਆ।
ਲੈ।
ਇਹ ਤੇ ਤਾਂ ਉਤਰਾ।
ਸ਼ੇਰ ਤਾਂ ਜੌਂਡੀਅਰ, ਇਹ ਬੱਬਰ ਸ਼ੇਰ ਹੈ।
ਹਾਂ, ਜੌਂਡਰ ਹੀਰਨ ਹੈ, ਹੀਰਨ ਹੈ ਨਾ ਅੰਕਲ? ਇੱਕ ਜੱਗੇ ਬਾਹੂ ਨੇ ਵੀਡੀਓ ਪਾਈ ਵੀ ਹੈ ਹੀਰਨ ਜਿਹਦੀ, ਮੈਂ ਕੰਨਾਂ 'ਚ ਭਾਫਾ ਕੱਢਦਾ ਏ, ਮੈਂ ਤਾਂ ਰੀਲ ਆ ਨਾ ਦੇਖੀ ਹੈ?
ਹਾਂ, ਮੈਂ ਦੇਖੀ ਵੀ ਆ, ਹਾਂ, ਉਕਣੇ ਜੱਗੇ ਦੀ ਰੀਲ ਬਣਾਉਣੀ ਆਪਾਂ ਨੇ।
ਹਾਂ,
ਕੰਨਾਂ ਜਦੋਂ ਭਾਫਾ ਕੱਢਦਾ ਹੀਰੋ।
ਇਹ ਹੀਰਨ ਨਹੀਂ ਹੈਗਾ
ਇਹ ਬੱਬਰ ਸ਼ੇਰ ਹੈ।
ਉਹ ਕਿਆ ਕਰਨਾ, ਮੈਂ ਕਹਿੰਦਾ Jagga boss ਕੋ ਨਾ ਲੈ ਜਾਓ ਯਾਰ।
ਹਲੇ।
ਬਹੁਤ ਜ਼ੋਰ ਆ ਇੱਕ ਨੇ ਇਹਦੇ ਚ।
ਹਾਂ, ਦੇਖਿਆ ਕਿੱਥੇ?
ਕਿੱਥੇ ਦੇਖਿਆ ਅੰਕਲ?
ਜਿਹੜੇ ਦੇਖਣ ਵਾਲੇ ਉਹ ਤਾਂ ਦੇਖ ਗਏ।
ਹਾਂ, ਪਰ ਮੈਂ ਇਹਨੂੰ ਵੀਡੀਓ ਭੇਜੀ ਨੇ, ਤੈਨੂੰ ਵੀ ਤਾਂ ਭੇਜੀ ਤੀ।
ਹਾਂ,
ਉਹ ਦੇਖ ਲੈ, ਟਰਾਲੀ ਫਸੀ ਵੀ, ਸਾਰੇ ਟਰੈਕਟਰ ਖੋਲਤੇ, ਇਹਨੂੰ ਪਾ ਲਿਆ, ਕੱਲਾ ਹੀ ਖਿੱਚ ਲਿਆ ਫਸੀ ਵੀ ਟਰਾਲੀ।
ਹਾਂ, ਕੱਲ ਕਾਲੇ ਨੇ ਵੀਡੀਓ ਪਾਈ ਆ,
ਜਗੇ ਜਾਨ ਹੈਗੀ ਆ ਭਾਈ ਦੇ ਵਿੱਚ।
ਹੂੰ
ਕੱਲ ਕਾਲੇ ਨੇ ਵੀਡੀਓ ਪਾਈ ਆ, ਸਵਾਲ ਕੇ ਟਾਇਰ ਦੇਣ ਗਿਆ, ਕਹਿੰਦਾ ਵੀ ਥੱਲੇ ਤੇ ਨਿਕਲਦਾ।
ਨਹੀਂ ਐ ਨਾ ਛਾਲ ਮਾਰਦਾ ਅੰਕਲ।
ਯਾਰ ਜਿਹੜੇ ਪਰਖਣੇ ਵਾਲੇ ਬੰਦੇ ਆ ਉਹ ਤਾਂ ਇੰਨੇ ਚੀਜ਼ ਤੇ ਪਰਖ ਜਾਂਦੇ ਆ। ਉਹਨੇ ਇੰਨੇ ਟਰੈਕਟਰ ਰੱਖਿਆ, ਮਸ਼ੀਨ ਦਾ ਚਲਾਉਂਦਾ, ਐਡਾ ਬੜਾ ਸਰਦਾਰ ਆ ਵੀ ਜ਼ੋਰ ਆ ਕਹਿੰਦਾ।
ਜ਼ੋਰ ਜ਼ੋਰ ਹੈਗਾ ਹੈ ਆਪਨੇ।
ਹੂੰ ਜ਼ੋਰ ਬਹੁਤ ਆ, ਟਾਇਰ ਬਹੁਤ ਬੜੇ ਅੰਕਲ।
ਹੁਣ ਤੂੰ ਐਂ ਦੱਸ, ਇਹ ਜੇ ਤੇਲ ਪੀ ਪੀ ਕੇ ਰਵੇ ਕਰੂਗਾ, ਉਹ ਟੈਂਕੀ ਫੁੱਲ ਹੋਏ ਕਰੂਗੀ ਢੋਲ ਲਾ ਲਾ ਕੇ।
ਹੁਣ ਤਾਂ ਫਿਰ ਇਹ ਅੰਕਲ ਇੱਕ ਉਹ ਲਵਾ ਲਾ ਹੁਣ।
ਅੰਕਲ ਢੋਲ ਨਾ ਲਾ ਕੇ ਟੈਂਕੀ ਫੁੱਲ ਹੋਏ ਕਰੂਗੀ ਹੈ।
ਨਾ ਨਾ, ਨਹੀਂ ਨਹੀਂ ਅੰਕਲ, ਹੁਣ ਐ ਮੇਰੀ ਪੈਟਰੋਲ ਪੰਪ ਖੋਲ ਲਾ ਉਹਦੇ ਤੇ।
ਉਹ ਮੌਜ ਹੋ ਜੂਗੀ ਜੀ ਨੇ ਸੂਏ ਪਾਰ ਨੂੰ ਜਾਣਾ, ਤੇਲ ਪਵਾ ਕੇ ਜਾਇਆ ਕਰੂਗਾ ਅਗਲਾ।
ਹੋਰ ਕਿਆ, ਨਾਲੇ ਆਪਣਾ ਪਾਈ ਗਿਆ, ਨਾਲੇ ਊਂ ਵਿਕੀ ਜਾਣਾ ਤੇਲ।
ਚੱਲੂਗਾ ਪੰਪ,
ਗੱਲ ਤੇਰੀ ਠੀਕ ਆ, ਇਹ ਤੇਰੀ ਗੱਲ ਠੀਕ ਆ।
ਚੱਲੂਗਾ ਪੰਪ।
ਠੀਕ ਨਹੀਂ, ਦੋ ਪੰਪ ਲਾ ਲਾ ਅੰਕਲ ਉਰੇ।
ਛੋ
ਆਪਾਂ ਟੀਵੀ ਨਾਲੇ ਚਲਾ ਲਵੇ ਚੋਕਾ ਰਾਹ ਪਾ ਕੇ
ਹੋਰ ਕਿਆ,
ਅੰਕਲ ਚੱਲੂਗਾ ਨਾ।
ਚੱਲ ਤਾਂ ਪੈਂਦਾ, ਚੱਲਣਾ ਕਿਆ।
ਅਗਲਾ ਕਹਿੰਦਾ ਜ਼ਰੂਰ ਅੱਡੇ 'ਤੇ ਜਾਣਾ, ਇੱਥੇ ਹੀ ਪਵਾਓ।
ਇੱਥੇ ਹੀ ਪਾਓ, ਨਾਲੇ ਘਰ ਦਾ ਪੰਪ।
ਆਪਣੇ ਤਿੰਨ ਚਾਰੇ ਭਰ ਰੱਖ।
ਅੱਗੇ ਇੱਕ ਦੇਖਿਆ ਵੀ ਜਿੱਕਣਾ ਦੂਏ ਟਰੈਕਟਰਾਂ ਦਾ ਤੇਲ ਤੂਲ ਜਿਹਾ ਮੁੱਕ ਜਾਂਦਾ ਹੈ, ਵੀ ਇਹਦਾ ਮੁਕਾਉਣਾ ਨਹੀਂ ਹੈਗਾ ਨਾ।
ਇਹ ਰੋਟਰੀ ਪੰਪ ਹੈ।
ਇਹ ਹੌਲੈਂਡ ਦਾ ਸਾਰਿਆਂ ਦਾ ਹੀ ਇਹ ਵੀ ਮੁਕਾਉਣਾ ਨਹੀਂ ਹੈਗਾ, ਜੇ ਮੁੱਕ ਗਿਆ ਫਿਰ ਖਾਸਾ ਖੋਲਣਾ ਪੈਂਦਾ ਹੈ, ਨਹੀਂ ਤਾਂ ਆਪਣੇ ਛੋਟਾ ਜਿਹਾ ਲੱਗਿਆ ਉਹਨੂੰ ਐਂ ਕਰੀ ਜਾਂਦੇ, ਉਹ ਕੰਮ ਨਹੀਂ ਅੰਕਲ ਇਹ 'ਚ।
ਅੱਛਾ ਜੀ।
ਆ ਇਹਨੂੰ ਹੈ ਨਹੀਂ, ਉਹ ਹੈ ਤਾਂ ਨਹੀਂ ਹਵਾ ਵਾਲਾ ਜਿੱਕਣਾ ਆਪਣੇ ਮਾਰੇ ਕਰਦੇ ਮਹਿੰਦਰੇ ਨੂੰ ਛੋਟਾ ਜਿਹਾ, ਇਹਨੂੰ ਨਹੀਂ ਹੈਗਾ। ਉਹ ਚੀਜ਼ ਸਾਹਮਣੇ ਵਾਲੀ ਹੈ ਬਾਈ, ਦੇਖ ਕੇ ਸਾਹਮਣੇ। ਲਓ ਜੀ ਬਾਈ, ਬੇਲੇ ਆਏ ਆ ਰਾਮਗੜੀਏ ਦੇ ਦਰਸ਼ਨ ਵੀ ਕਰ ਲਏ, ਬਹੁਤ ਟਾਈਮ ਹੋ ਗਿਆ। ਕੀ ਹਾਲ ਹੈ ਜੀ? ਕਿੰਨਾ ਟਾਈਮ ਆ ਮਿਲੇ ਆ?
ਭਾਈ ਮੈਨੂੰ ਐਂ ਲੱਗਦਾ ਯਾਰ 3-4 ਸਾਲ ਬਾਅਦ।
ਕੀ ਹਾਲ ਆ ਬਾਈ, ਕਿਵੇਂ ਆ?
ਵਧੀਆ ਜੀ ਐਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਹੈ, ਡਿਜ਼ਾਈਨ ਪੈ ਰਿਹਾ, ਕੰਮ ਵਧੀਆ ਚੱਲੀ ਜਾਂਦਾ।
ਡਿਜ਼ਾਈਨ ਪੈ ਰਿਹਾ ਉੱਧਰ।
ਕੰਮ ਇੱਕ ਨੰਬਰ ਬਾਬੇ।
ਮੈਂ ਕਹਿੰਦਾ 2 ਮਹੀਨੇ ਹੋ ਗਏ ਮਨੀ ਹੁਣ।
ਚੱਲ ਤਾਂ ਖਾਸਾ ਟਾਈਮ ਹੋ ਗਿਆ ਇਹਨੂੰ।
ਹਾਂ ਜੱਗਾ ਆਇਆ ਅੱਜ, ਕਿਆ ਗੱਲ ਹੈ? ਕਰੂਗਾ ਕੁਛ ਖੜਕਾ ਤੜਕਾ ਦੱਸ ਦੇ।
ਜੱਗਾ ਕਹਿੰਦਾ ਡੈਕ ਲਵਾਉਣਾ ਹੋਲੈਂਡ ਪਰ।
40 ਬੇਸਾਂ ਵਾਲੇ ਕਹਿੰਦਾ ਹੈ ਨਹੀਂ ਇੰਨੀਆਂ।
ਨਹੀਂ ਨਹੀਂ, ਇਹ ਦੂਆ ਕਹਿੰਦਾ ਜਿਹੜਾ ਟੇਪਰ ਜਿਹਾ ਲੱਗਦਾ ਹੈ,
ਹਾਂ, ਕੱਲੇ ਕੱਲੇ ਟੈਪਰ ਲਵਾਉਣਾ ਕੱਲੇ ਬਸ, ਬਹੁਤਾ ਦੂਸਰਾ ਜਾਂਦਾ ਜਮਾਂ ਹੀ
ਕੱਲੀ ਟੇਪਰ
ਕੱਲੀ ਟੇਪਰ ਕਹਿੰਦਾ ਵੀ ਕੰਮ ਲੈਣਾ ਉਹ ਤੇ।
ਛੋਟੀ।
ਹੌਲੈਂਡ ਬਾਈ ਇੱਧਰ ਤਿਆਰ ਹੋ ਰਿਹਾ, ਇੱਕ ਰਾਤ ਭੇਜਿਆ ਕਹਿੰਦੇ, ਸਾਰੀ ਰਾਤ ਹੀ ਲੱਗੇ ਰਹੇ ਸਵੇਰੇ।
ਦੂਏ ਇਹਦੇ ਪਰ ਥੋੜਾ ਦੂਆ ਭੇਜਿਆ।
ਹਾਂ ਦੂਏ ਪਰ
ਹਾਂ, 4 ਵਜੇ ਭੇਜਤਾ ਤਾ।
ਉਹ ਮੈਂ ਦੂਆ ਹੀ ਨਹੀਂ ਸਾਜਰੇ ਕਾਹਤੇ ਭੇਜਿਆ?
ਚਾਰ ਵਾਲੇ ਉਂਗਲਾਂ ਪਰ ਜਿਹੜਾ ਕੰਮ ਨਹੀਂ
ਅੱਜ ਵੀ ਨਹੀਂ, ਸਵੇਰੇ ਸਪੀਕਰ ਵਾਲੇ ਜਾਣਾ ਤਾਂ ਮੁੰਡਿਆਂ ਨੇ ਲੈ ਕੇ।
ਅੱਛਾ ਨਹੀਂ ਦੂਆ ਮਨੀ
ਸਵਾਦ ਇੰਨਾ ਮਹਿੰਗਾ ਟਰੈਕਟਰ ਲਈ ਦਾ ਕਿਆ ਫਾਇਦਾ ਤੈਨੂੰ ਫਿਰ?
ਕਿਆ ਕਹਿੰਦਾ ਬੜਾ ਡੈਕ ਲਾਉਣਾ
ਯਾਰ ਮੈਂ ਤੈਨੂੰ ਕਹਿੰਦਾ ਵੀ ਵਧੀਆ ਡੈਕ ਲਵਾ।
ਉਹਦਾ ਚੱਲ ਲਵਾ ਦੂਗੇ, ਦੂਆ ਹੀ ਨਹੀਂ ਸਾਜਰੇ ਕਾਹਤੇ ਭੇਜੇ ਰੇਟਰ ਜਿਹੜੀ ਵੀਡੀਓ ਦਿਖਾਉਂਦਾ ਤੂੰ ਮੈਨੂੰ
ਕਿਹੜਾ? ਉਹ ਯਾਰ ਫਿਰ ਸਾਜਰੇ ਲਾਉਣਾ ਤਾਂ, ਉਹ ਪਿੰਡ ਲਾਉਣਾ ਤਾਂ ਮੁੰਡਿਆਂ ਨੇ, ਕਹਿੰਦਾ ਪਿੰਡ ਦਿਖਾਉਣਾ ਨਹੀਂ ਹਲੇ ਬਹੁਤਾ।
ਕਾਹਤੇ ਗੁਪਤ ਰੱਖਣਾ ਹੈ? ਅਨੰਦਪੁਰ ਸਾਹਿਬ ਜਾਣਾ
ਨਾ ਉੱਥੇ ਜਾਣਾ, ਹਾਂ ਹੋਲੇ ਨੂੰ ਮੈਂ ਕੱਢਣਾ ਕਹਿੰਦੇ।
ਬਸ ਠੀਕ।
ਹਾਂਜੀ।
ਕੋਈ ਨਵਾਂ ਸੱਪ ਨਹੀਂ ਕੱਢਿਆ?
ਨਵਾਂ ਸੱਪ ਕੱਢੇ ਤਾਂ ਹੈਗੇ ਆ ਬਹੁਤ, ਪਰ ਹੁਣ ਰਹਿਣ ਦੇ, ਛੱਡ ਖੜਾ।
ਹਾਂ, ਛੱਡ, ਦਿਖਾਉਣੇ ਨਹੀਂ ਹੈਗੇ ਹੈ, ਗੁਪਤ ਰੱਖੇ ਆ। ਚੱਲ ਠੀਕ ਹੈ। ਲਓ ਜੀ ਬਾਈ, ਬੰਟੀ ਬਾਈ ਇੱਕ ਹੋਰ ਗਏ ਬੱਚੀ ਮੱਝ ਜੋ ਕਹਿੰਦੇ ਆ। ਬੰਟੀ, ਕਿਆ ਕਹਿੰਦੇ ਬੱਚੀ?
ਬੱਚੀ ਕਹਿੰਦੇ ਆ।
ਉਹ ਕਿਆ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ।
ਬੱਚੀ ਲਿਆ ਬਾਈ ਨਵੀਂ। ਇਹ ਹੈਗੀ ਆ ਬਾਈ ਬਜਟ ਜਿਵੇਂ ਬੱਚੀ ਆ ਹੈ ਬੰਟੀ।
ਬਜਟ ਜਿਵੇਂ ਆਈ ਆ।
ਬੰਟੀ, ਕਿਆ ਸਿਸਟਮ ਹੈ ਦੱਸ ਬਾਈ।
ਇਹਦਾ ਬੰਦਾ ਜੇ ਪਾਲ ਲਵੇ ਬੱਚੀ 50,000 ਰੁਪਏ ਦੀ ਵਿਕ ਜਾਣੀ ਮੌਕੇ ਤੇ।
ਕਿਆ ਸਿਸਟਮ ਮੇਰੇ ਬੱਚੀ ਬਾਰੇ ਨੌਲੇਜ ਦੇ ਮੜੀ।
ਹੁਣ ਹੈਗੀ ਵੀਰੇ 7.5 ਮਹੀਨੇ ਦੀ ਗੱਭਣ।
ਅੱਛਾ,
ਠੀਕ ਆ, ਹੁਣ ਅਸੀਂ 28,000 ਮੈਂ ਦੇ ਦਾਂਗੇ।
28,000 ਮਾ ਦੇ ਦਾਂਗੇ।
ਆ ਜਾਣੀ ਬੱਚੀ 50,000 ਦੀ ਉਹ ਆ।
ਇਹ ਦੁੱਧ ਰਾਤ ਨਹੀਂ ਦਿੰਦੀ?
ਦੁੱਧ ਨਹੀਂ ਹੁਣ ਜਾਣੀ, ਹੁਣ ਤਾਂ ਨੇੜੇ ਲੱਗੀ ਵੀ ਯਾਰ।
ਅੱਛਾ ਚੱਲ ਬਾਈ। ਭਾਈ ਆ ਲੈ ਬੱਚੀ ਬੰਟੀ ਬਾਈ, ਜੇ ਕਿਸੇ ਨੇ ਲੈਣੀ ਹੋਈ। ਪਹਿਲਾਂ ਬੱਚੀ ਦੀ ਦੇਖ ਲਓ ਲੁੱਕ ਲੱਕ ਕਿਵੇਂ ਹੈ।
ਬਰੀਡ ਆ,
ਹਾਂ, ਟੌਰ ਟੂਰ ਚੈੱਕ ਕਰ ਲਓ ਇਹਦੀ।
ਦੁੱਧ ਜਾਣੀ ਦੇ ਦਿੰਦੀ 16-17 ਕਿਲੋ।
ਅੱਛਾ,
ਇੰਨੇ ਗੱਲ ਤਾਂ ਹੈਗੀ ਆ ਨੋਰਮਲ।
ਹਾਂ ਦੇਖ ਲਓ ਤੁਸੀਂ ਬਾਕੀ ਭਾਈ।
ਜਾਣੀ ਉੱਦਾਂ ਸੀਲ ਆ, ਕੋਈ ਰੱਸੀ ਨਹੀਂ ਪਾਉਣੀ, ਕੋਈ ਕੁਛ ਨਹੀਂ ਕਰਨਾ, ਸੀਲ ਆ ਪੂਰੀ।
ਹਾਂ, ਸਾਊ ਹੈ, ਠੀਕ ਹੈ।
ਹਾਂ ਪੂਰੀ।
ਆ ਮੈਸ ਖੜੀ ਹੈ ਬੰਟੀ ਤੋਂ
ਬਾਕੀ ਝੋਟੀ ਖੜੀ ਆ ਹਲੇ, ਝੋਟੀ ਦੇ 2-3 ਦਿਨਾਂ ਚ ਆ ਯਾਰ।
ਇਹ ਵੀ ਭਾਈ।
ਮੈਂ ਪਤਾ ਵਿਕਦੀ ਵੀ ਆ, ਵਿੱਚ ਕਹੀ ਜਾਂਦਾ ਵੀ ਸਾਲਾ ਰੱਖੇ ਲਈਏ, ਲਿਆਉਂਦਾ ਕੁਛ ਨਹੀਂ ਗਾਂ ਨੂੰ 1.25 ਲੱਖ ਡੇਢ ਕਿਤੇ ਗਿਆ ਨਹੀਂ।
ਹਾਂ ਹਾਂ, ਰੱਖਣੇ ਦਾ ਵੀ ਮਨ। ਅੱਛਾ, ਵੀ ਵਿੱਚੇ ਸਲਾਹ ਰੱਖਣੇ ਦੀ ਬਣੀ ਜਾਂਦੀ, ਵਿੱਚੇ ਵੇਚਣੇ ਦੀ ਹੈ।
ਹਾਂ
ਆ ਦੋ ਆ ਭਾਈ, ਦੇਖ ਲਿਓ ਜੇ ਕਿਸੇ ਦਾ ਮਨ ਬਣਦਾ ਇੱਕ ਬੱਚੀ।
ਬਾਕੀ ਕੱਲ ਇੱਕ ਬੰਦੇ ਨੇ ਬੁਲਾ ਲਿਆ ਆਪਣਾ, ਤੁਹਾਡਾ vlogger ਦੇਖਦਾ ਨਾ ਬਾਈ, ਉਹਨੇ ਸਵੇਰੇ ਸਿਰੇ ਹੈਰਾਨ ਬਹੁਤ ਕਰਿਆ।
ਅੱਛਾ, ਹਾਂ
ਪਹਿਲਾਂ ਤਾਂ ਕਹਿੰਦਾ ਮੇਰਾ ਬਸੀ ਗੁੱਜਰਾਂ 'ਚ ਪਿੰਡ ਹੈ।
ਹਾਂ
ਚੱਲ ਮੈਂ ਬਸੀ ਚਲੇ ਗਏ, ਬਸੀ ਗਏ ਅਸੀਂ ਡੈਰੀ ਕੋਲ।
ਹਾਂ,
ਮਾਂ ਬਾਈ ਯਾਰ ਕਿਹੜਾ ਪਿੰਡ ਦਿਖਾ, ਦੱਸ ਕਿੱਥੇ ਸੀ ਡੈਰੀ ਕੋਲ ਖੜੇ। ਕਹਿੰਦਾ ਵੀਰੇ ਆ ਬਸੀ ਨਹੀਂ, ਬਸੀ ਪਠਾਣਾ ਸਾਜਰੇ ਹੀ।
ਬੱਲੇ ਬੱਲੇ।
ਚੱਲ ਬਸੀ ਪਹੁੰਚ ਗਏ, ਉੱਥੇ ਪਹੁੰਚ ਗਏ ਬਾਈ, ਜਾ ਕੇ ਪਿੰਡ ਵੜ ਗਏ। ਪਿੰਡ ਦਾ ਹੁਣ ਕੰਮ ਦੱਸਣਾ, ਸਾਰਾ ਕੁਝ ਹੋ ਗਿਆ, ਸੌਦਾ ਵੀ ਹੋ ਗਿਆ, ਇਹੀ ਝੋਟੀ ਦਾ ਬੱਟਾ ਵੀ ਕਰ ਲਿਆ।
ਹਾਂ ਹਾਂ,
ਉਹਦੇ ਕੋਲ ਥੀ ਇੱਕ 4 ਕਿਲੋ ਦੁੱਧ ਆ, ਝੋਟੀ ਸੋਹਣੀ ਸੋਹਣੀ ਸੀ।
ਹੂੰ,
ਕਹਿੰਦਾ ਮੈਂ ਲੱਖ ਦੀ ਲੈ ਕੇ ਆਇਆ ਮੌਕੇ ਤੇ। ਚੱਲ ਅਸੀਂ ਲੈ ਲਈ ਸੀ ਫਿਰ ਵੀ ਬਾਈ 50,000 ਦੀ ਵਿੱਚ ਪਾ ਲਈ ਤੀ ਵੀ ਚੱਲ 50,000 ਦੀ ਅਸੀਂ ਰੱਖ ਲੈਂਦੇ ਝੋਟੀ। ਬਾ ਉੱਥੇ ਦੇ ਅਸੀਂ ਆ ਗਏ। ਕਹਿੰਦਾ ਮੈਂ ਤੁਹਾਨੂੰ ਫੋਨ ਕਰਦਾ। ਬਾਈ ਹੈਰਾਨ ਕਰੇ ਬੰਦੇ ਨੇ, ਗੱਲ ਨਹੀਂ ਬਣੀ।
ਬਣੀ ਨਹੀਂ ਗੱਲ।
ਯਾਰ ਬੰਦਾ ਕਿਸੇ ਨੂੰ ਹੈਰਾਨ ਨਾ ਕਰੋ ਯਾਰ, ਦੇਣੀ ਲੈਣੀ ਠੀਕ ਹੈ।
ਚਲੋ ਕੋਈ, ਹਾਂ ਇਹ ਤਾਂ ਹੈ।
ਫੇਰ ਕਹਿੰਦਾ ਮੈਂ ਸਲਾਹਾਂ, ਫੇਰ ਸਲਾਹਾਂ 'ਚ ਫੜ ਗਿਆ।
ਹਾਂ, ਨਹੀਂ ਨਹੀਂ ਭਾਈ ਬੰਟੀ, ਨੰਬਰ ਫੇਰ ਬੋਲ ਦੇ ਫਿਰ।
9465581005 ਜੀ।
9465581005 ਬਾਈ।
ਬਾਕੀ ਬਾਈ ਜੇ ਕਿਸੇ ਕੋਲ ਹੁੰਦੀ ਹੈ ਵੇਚਣ ਜੋਗੀ, ਅਸੀਂ ਉਹ ਲੈ ਵੀ ਲੈਂਦੇ, ਕੋਈ ਇਹੋ ਜਿਹੀ ਗੱਲ ਨਹੀਂ, ਬੱਟਾ ਸੱਟਾ ਵੀ ਕਰ ਲਾਂਗੇ
ਹਾਂ, ਜੇ ਕਿਸੇ ਨੇ ਊਂ ਵੇਚਣੀ ਹੈ ਤਾਂ ਵੀ ਬੰਟੀ ਬਾਈ ਨੂੰ ਫੋਨ ਕਰ ਸਕਦਾ, ਜੇ ਲੈਣੀ ਹੈ ਕੋਈ ਚੀਜ਼ ਤਾਂ ਵੀ।
ਤਾਂ ਵੀ ਬੱਟਾ ਸੱਟਾ ਵੀ ਕਰ ਲਾਂਗੇ ਆਪਾਂ, ਕੋਈ ਚੱਕਰ ਨਹੀਂ।
ਠੀਕ ਹੈ ਬਾਈ।
ਮਾੜਾ ਬੰਦਾ ਆਉਂਦਾ ਭਾਈ ਅਸੀਂ ਆ ਵਿੱਚ ਦੇਣੀ ਆ, ਤੁਸੀਂ ਲੈ ਲਓ, ਠੀਕ ਨਹੀਂ ਗੱਲ?
ਨਾ ਨਾ ਠੀਕ ਹੈ, ਠੀਕ ਹੈ।
ਹਾਂ।